हाँ, बोले सच्चे दरबार की, बोले शंकर माता की। ਸ਼ੰਕਰ ਮਾਤਾ ਕਿਹਨੇ ਦੇਖੀ ਹੈ? ਸ਼ੰਕਰ ਭੋਲੇ ਬਾਬਾ ਹੋਏ ਨੇ, ਧਿਆਨ ਦਰਬਾਰ 'ਚ ਰੱਖਣਾ ਆਪਾਂ ਸਾਰਿਆਂ ਨੇ, ਇੱਧਰ ਉੱਧਰ ਨਹੀਂ ਲੈ ਕੇ ਆਉਣਾ। ਹਾਂਜੀ, ਸੰਦੀਪ ਜੀ ਆ ਜਾਓ।
ਵਾਹ ਜੀ ਵਾਹ, क्या बात है।
ਸਾਰੇ ਮੈਡਮ ਮਾਲਾ ਪਕੜਾਓ।
मैडम, थोड़ा साइड हो जाओ।
ਜੈਮਾਲਾ ਨੂੰ ਪਕੜਾ ਦੇ।
ਕਿੰਨਾ ਕਿੰਨਾ ਨੂੰ ਅੱਛਾ ਲੱਗਿਆ ਮੁਖੜਾ? Very good. ਕਰਾਈਏ ਰਿਕਾਰਡ ਜੀ। ਆਓ ਫੇਰ ਮੇਰੇ ਨਾਲ ਗਾਉਣਾ ਹੈ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ। ਸ਼ੰਕਰ ਜੀ ਨੇ ਧੂਣਾ ਲਾਇਆ, ਬ੍ਰਹਮਾ ਜੀ ਨੇ ਫੇਰਾ ਪਾਇਆ। ਅਸੀਂ ਸਰਦੂਲ ਭਾਈ ਦੀ, ਇਹ ਭਜਨ ਸਰਦੂਲ ਭਾਈ। ਸ਼ੁਕਰ ਸ਼ਨੀਚਰ ਸ਼ੰਖ ਵਜਾਵੇ, ਨਾਰਦ ਵੀਣਾ ਛੇੜੀ, ਨਾਰਦ ਵੀਣਾ ਛੇੜੀ, ਨਾਰਦ ਵੀਣਾ ਛੇੜੀ। ਸ਼ਿਵ ਭੋਲੇ ਨੂੰ ਮਸਤੀ ਚੜ੍ਹ ਗਈ, ਸ਼ਿਵ ਭੋਲੇ ਨੂੰ ਮਸਤੀ ਚੜ੍ਹ ਗਈ, ਤੀਜੀ ਅੱਖ ਸੀ ਭੇੜੀ। ਤੀਜੀ ਅੱਖ ਸੀ ਭੇੜੀ, ਤੀਜੀ ਅੱਖ ਸੀ ਭੇੜੀ। ਉਹ ਨੰਦੀ ਵੀ ਨਾ, ਨੰਦੀ ਵੀ ਨਾ, ਨੰਦੀ ਵੀ ਨਾ।
ਨੱਚ ਨੱਚ ਕੇ ਨੰਦਣੀ ਨੇ ਥੱਕਦਾ ਏ। ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ। ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ।
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਸਰ, ਅੱਜ ਕੀ ਕਹਿਣਾ ਚਾਹੋਗੇ? ਪੰਜਾਬ ਭਰ ਦੇ ਵਿੱਚ ਮਹਾਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾ ਰਿਹਾ ਵਾ, ਕੀ ਕਹਿਣਾ ਚਾਹੋਗੇ?
ਸ਼ਿਵਰਾਤਰੀ ਦਾ ਤਿਉਹਾਰ ਸਭ ਲਈ ਬਹੁਤ ਹੀ ਮਤਲਬ ਰੂਹ ਨਾਲ ਖੁਸ਼ ਕਰਨ ਵਾਲਾ ਤਿਉਹਾਰ ਹੈ। ਇਸ ਦਿਨ ਸ਼ਿਵਰਾਤਰੀ ਦੇ ਸ਼ਿਵਾ ਦਾ ਵਿਆਹ ਹੁੰਦਾ। ਹਰੇਕ ਬੰਦੇ ਨੂੰ ਇਸ ਚੀਜ਼ ਦਾ ਚਾਅ ਆ, ਨਾ ਕਿ ਇਕੱਲਾ ਸਿੱਖ, ਹਿੰਦੂ, ਸਾਰੇ ਜਿੰਨੇ ਵੀ ਆਪਣੇ ਬੰਦੇ ਨੇ, ਦੇਖੋ ਯੂਪੀ ਤੋਂ ਕਿੰਨੀ ਜਗ੍ਹਾ ਤੋਂ ਆਪਣੇ ਬੰਦੇ ਆਏ ਨੇ, ਹਰਿਆਣੇ ਤੋਂ, ਸਭ ਮਿਲ ਕੇ ਆਪਾਂ ਇੱਥੇ ਤਿਉਹਾਰ ਮਨਾਉਂਦੇ ਹਾਂ, ਲੰਗਰ ਲਾਉਂਦੇ ਹਾਂ। ਭੋਲੇ ਨਾਥ ਦਾ ਅਟੂਟ, ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਸਾਰੇ ਭਰਾਵਾਂ ਦਾ ਸਹਿਯੋਗ ਹੁੰਦਾ ਇਸ ਦੇ ਵਿੱਚ। ਸਾਨੂੰ ਤਕਰੀਬਨ 4-5 ਸਾਲ ਹੋ ਗਏ ਇਸ ਚੀਜ਼ ਦੇ ਨਾਲ ਜੁੜਿਆਂ ਨੂੰ। ਅੱਗੇ ਭੋਲਾਨਾਥ ਦਿੰਦਾ ਰਹੇਗਾ ਤੇ ਇਸ ਤੋਂ ਵੱਧ ਚੜ੍ਹ ਕੇ ਆਪਾਂ ਕਰਦੇ ਰਵਾਂਗੇ।
ਭਾਜੀ, ਕਿਸ ਤਰ੍ਹਾਂ ਦਾ ਲੱਗਿਆ ਵੀ ਟਰਾਂਸਪੋਰਟ ਨਗਰ ਏਰੀਏ ਦੇ ਵਿੱਚ ਕਿੰਨਾ ਕੁ ਸ਼ਰਧਾਲੂ ਤੁਹਾਨੂੰ ਝੂਮਦੇ ਨਜ਼ਰ ਆਏ ਨੇ ਵੀ ਅੱਜ ਸ਼ਿਵਰਾਤਰੀ ਦੇ ਮੌਸਮ ਤੇ ਕਾਫੀ ਭੀੜ ਦੇਖਣ ਨੂੰ ਮਿਲੀ ਹੈ ਸਾਡੇ ਇਸ ਏਰੀਏ ਦੇ ਵਿੱਚ?
ਸ਼ਿਵਰਾਤਰੀ ਬਾਕੀ ਜੇ ਅਸੀਂ ਕਹੀਏ ਭੀੜ, ਉਹ ਤੇ ਭੋਲੇਨਾਥ ਨੇ ਬੁਲਾਈ ਹੈ, ਆਪਾਂ ਤਾਂ ਨਹੀਂ ਬੁਲਾਈ। ਅਸੀਂ ਤੇ ਉਹਨਾਂ ਲਈ ਆਪਣਾ ਜਿੰਨਾ ਕੁ ਸਾਡਾ ਸਹਿਯੋਗ ਹੋ ਸਕਦਾ ਉਹ ਕੀਤਾ। ਬਾਕੀ ਤੁਹਾਡੇ ਸਾਹਮਣੇ ਹੀ ਹੈ, ਤਕਰੀਬਨ 4 ਕੁ ਵੱਜ ਚੱਲੇ ਮੇਰੇ ਖਿਆਲ ਨਾਲ, 12 ਕੁ ਵਜੇ ਨਾਲ ਲੰਗਰ ਸ਼ੁਰੂ ਹੋਇਆ ਸੀਗਾ ਤੇ ਭੋਲੇਨਾਥ ਦੀ ਹੱਲੇ ਵੀ ਅਟੂਟ ਕਿਰਪਾ ਲੱਗੀ ਹੈ ਵੀ ਲੋਕੀ ਆਈ ਜਾਂਦੇ, ਛਕੀ ਜਾਂਦੇ। ਇਹ ਸ਼ਾਮ 7 ਵਜੇ ਤੱਕ ਚੱਲੇਗਾ। ਜੋ ਸਾਡੇ ਸੇਵਾ ਭਾਨ ਲਿਖੀ ਹੈ ਉਹ ਕਰਾਂਗੇ।
ਇੱਥੇ ਦੇ ਜਿਹੜੇ ਪ੍ਰਮੁੱਖ ਝਾਕੀਆਂ ਵੱਲੋਂ ਜਿਹੜਾ ਤੁਹਾਡਾ ਪ੍ਰੋਗਰਾਮ ਕਰਾਇਆ ਜਾ ਰਿਹਾ, ਕਿੱਦਾਂ ਦਾ ਲੱਗਿਆ ਤੁਹਾਨੂੰ? ਉਹਨਾਂ ਦੇ ਵੱਲੋਂ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਉਹਨਾਂ ਵੱਲੋਂ?
ਝਾਕੀਆਂ ਅਸੀਂ ਉਹਨਾਂ ਨੂੰ ਐਤਕੀ ਦੂਸਰੀ ਵਾਰ ਬੁਲਾ ਰਹੇ ਹਾਂ ਆਪਣੀ ਇਸ ਸ਼ੋਭਾ ਜਿਹੜਾ ਅਸੀਂ ਪ੍ਰੋਗਰਾਮ ਕਰਾਇਆ ਸ਼ਿਵਰਾਤਰੀ ਦਾ। ਦੂਸਰੀ ਵਾਰ ਬੁਲਾਉਣ ਦਾ ਮਤਲਬ ਇਹੀ ਹੋ ਗਿਆ ਵੀ ਜਿਹੜੇ ਮਿਲਨ ਮਹਾਦੇਵ ਹੈ, ਉਹਨਾਂ ਦੀ ਝਾਕੀਆਂ ਸਾਨੂੰ ਵਧੀਆ ਲੱਗੀ ਤੇ ਤਾਂ ਕਰਕੇ ਅਸੀਂ ਉਹਨਾਂ ਨੂੰ ਇਨਵਾਈਟ ਕੀਤਾ ਦੂਜੀ ਵਾਰੀ।
पहले झांकी नहीं लगाते थे।
ਹਾਂ, ਪਹਿਲੇ ਅਸੀਂ ਸਿਰਫ ਲੰਗਰ ਮਤਲਬ 2 ਸਾਲ ਹੋ ਗਏ, ਨਹੀਂ, 2-4 ਸਾਲ ਹੋ ਗਏ ਸਾਨੂੰ ਲੰਗਰ ਲਾਉਂਦੇ ਨੂੰ।
2 साल से झांकी निकालनी शुरू की।
2 ਸਾਲ ਤੋਂ ਅਸੀਂ ਝਾਕੀਆਂ ਅਸੀਂ ਕਰਾਈਆਂ।
नहीं, झांकी के
ਝਾਕੀਆਂ ਵਧੀਆ ਉਹਨਾਂ ਦਾ, ਮਤਲਬ ਲੋਕੀ ਵੀ ਇੱਥੇ ਖੜ੍ਹ ਕੇ ਲੰਗਰ ਤੋਂ ਬਾਅਦ ਦੇਖ ਕੇ ਜਾਂਦੇ ਨੇ। ਇਹ ਨਹੀਂ ਵੀ ਲੰਗਰ ਖਾਧਾ ਤੇ ਚਲੇ ਗਏ। ਐਂਕਰ ਵਧੀਆ, ਆਰਟਿਸਟ ਵਧੀਆ, ਤਾਂ ਹੀ ਇੱਥੇ ਸਾਰੇ ਲੋਕ ਖੜ੍ਹੇ ਸੀ।
बंदे नाच के भी जाते हैं सारे।
ਪੂਰਾ 4-5 ਘੰਟੇ ਹੋ ਗਏ, ਹਿੱਲੇ ਨਹੀਂ ਕੋਈ ਲੋਕ ਇੱਥੋਂ ਦੀ। ਜਦ ਤੱਕ ਝਾਕੀਆਂ ਚੱਲੀਆਂ ਤਦ ਤੱਕ ਲੋਕਾਂ ਨੇ ਪੂਰਾ ਆਨੰਦ ਮਾਣਿਆ ਇਸ ਚੀਜ਼ ਦਾ।
ਮੈਂ ਚਾਹਾਂਗਾ ਇੱਕ ਭੋਲੇਨਾਥ ਦਾ ਲਾਸਟ ਇੱਕ ਜੈਕਾਰਾ ਲਾ ਦਿਓ ਖਿੱਚ ਕੇ ਵੀ ਜਿਹੜਾ ਪਤਾ ਲੱਗੇ ਵੀ ਅੱਜ ਮਹਾਸ਼ਿਵਰਾਤਰੀ ਦਾ ਤਿਉਹਾਰ ਹੈ।
ਬੋਲ ਸ਼ੰਕਰ ਮਹਾਦੇਵ ਕੀ, ਹਰ ਹਰ ਮਹਾਦੇਵ, ਜੈ ਕਰਾ ਵੀਰ ਬਜਰੰਗੇ।
ਨਾਮ ਆ ਜੀ ਆਪਣਾ?
ਕਰਨ।
ਕਰਨ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਮਹਾਸ਼ਿਵਰਾਤਰੀ ਤਿਉਹਾਰ ਆ ਤੁਹਾਡੇ ਇੱਥੇ ਟਰਾਂਸਪੋਰਟ ਨਗਰ ਏਰੀਆ ਵਿੱਚ ਜਿਹੜਾ ਮਨਾਇਆ ਗਿਆ ਵਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਦੇ ਬਾਰੇ ਬਹੁਤ ਖੁਸ਼ੀ ਹੈ ਸਾਨੂੰ ਕਿ ਬਹੁਤ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਤੇ ਖਾਣ ਪੀਣ ਨੂੰ ਸਾਰਾ ਪ੍ਰੋਗਰਾਮ ਹੈਗਾ ਇੱਥੇ। ਬੰਦੇ ਸਾਡੇ ਸਾਰੇ ਆ ਰਹੇ ਨੇ, ਦੂਰੋਂ ਦੂਰੋਂ ਆ ਰਹੇ ਨੇ, ਵਧੀਆ ਪ੍ਰੋਗਰਾਮ ਚੱਲਦਾ ਪਿਆ।
ਕਿਸ ਤਰ੍ਹਾਂ ਦੇਖ ਰਹੇ ਹੋ ਤੁਹਾਡੇ ਵੱਲੋਂ ਇੱਥੇ ਪੂਰੇ ਸਹਿਯੋਗ ਦੇ ਨਾਲ ਪੂਰਾ ਲੋਕਾਂ ਦੇ ਵਿੱਚ ਚਹਿਲ ਪਹਿਲ ਦੇਖਣ ਨੂੰ ਮਿਲੀ ਹੈ ਤੇ ਅੱਜ ਲੰਗਰਾਂ ਦੇ ਵਿੱਚ ਕਾਫੀ ਭੀੜ ਭੜੱਕੇ ਨਜ਼ਰ ਆਏ, ਲੇਕਿਨ ਤੁਹਾਡੇ ਵੱਲੋਂ ਬੜਾ ਵਧੀਆ ਇੱਕ ਅਰੇਂਜਮੈਂਟ ਸੀਗਾ ਜਿਹੜਾ ਕਿ ਹਰ ਇੱਕ ਬੰਦੇ ਨੂੰ ਬੜੇ ਪਿਆਰ ਨਾਲ ਲੰਗਰ ਛਕਾਇਆ ਗਿਆ ਲਾਈਨ ਦੇ ਵਿੱਚ।
ਸਾਡੀ ਇਹੀ ਖੁਸ਼ੀ ਹੈ ਕਿ ਜੇ ਆਪਾਂ ਅੱਗੇ ਪ੍ਰੋਗਰਾਮ ਵਧੀਆ ਕਰਦੇ ਹਾਂ ਤੇ ਸਾਡੇ ਨਾਲ 10 ਬੰਦੇ ਹੋਰ ਜੁੜਨਗੇ, ਨਾਲੇ ਵਧੀਆ ਇਸ ਤੋਂ ਵਧੀਆ ਪ੍ਰੋਗਰਾਮ ਅੱਗੇ ਬਾਰੇ ਹੋਏਗਾ ਸਾਡਾ।
ਮੇਨ ਕੁਛ ਕਾਰਨ ਇਹ ਵੀ ਹੈ ਨਾ, ਟਰਾਂਸਪੋਰਟ ਦੇ ਨਗਰ ਦੇ ਵਿੱਚ ਲੰਗਰ ਵੀ ਬਹੁਤ ਘੱਟ ਲੋਕ ਲਗਾਉਂਦੇ ਨੇ, ਤੇ ਇਸ ਚੀਜ਼ ਦਾ ਸਾਨੂੰ ਫਾਇਦਾ ਇਹ ਆ ਵੀ ਜਿੰਨਾ ਕੁ ਵੱਧ ਤੋਂ ਵੱਧ ਲੰਗਰ ਛਕੇਗੀ ਸੰਗਤ, ਸਾਨੂੰ ਓਨਾ ਸੇਵਾ ਦਾ ਮੌਕਾ ਮਿਲੂਗਾ। ਕਿਉਂ ਬਈ?
ਦੂਜੀ ਗੱਲ, ਸਾਡੇ ਕੋਲ ਝਾਕੀਆਂ ਆ ਰਹੀਆਂ, ਨਵੀਆਂ ਨਵੀਆਂ ਝਾਕੀਆਂ ਆਉਣਗੀਆਂ, ਹਰ ਸਾਲ ਦੋ ਝਾਕੀਆਂ ਵਧਾਵਾਂਗੇ ਤੇ ਨਾਲੇ ਦੇਖਣ ਨੂੰ ਵੀ ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਖੜ੍ਹ ਜਾਂਦੇ ਨੇ, ਰਸ਼ ਬਹੁਤ ਹੋ ਜਾਂਦਾ ਹੈ।
ਸਪੈਸ਼ਲ ਜੰਮੂ ਤੋਂ ਵੀ ਆਉਂਦੇ ਬੰਦੇ।
ਠੀਕ ਹੈ।